ਲੋਕਾਂ ਦੇ ਵਿੱਚ ਨਾ ਇੱਕ ਪਿਆਰ ਭਾਵਨਾ ਜਿਹੜੀ ਕੀ ਹੈ ਨਾ, ਕਿਸੇ ਤੇ ਮਾੜਾ ਸਮਾਂ ਆਇਆ, ਉਹ ਕਿਸੇ ਦੇ ਵਾਸਤੇ ਜਰਨਾ ਬਹੁਤ ਔਖਾ ਹੋ ਜਾਂਦਾ। ਇੱਦਾਂ ਦੀ ਇੱਕ ਤੁਹਾਨੂੰ ਇਹ ਸਟੋਰੀ ਇਸ ਬੱਚੇ ਦੀ ਪਿਆਰੇ ਜਿਹੇ ਦੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਪਹਿਲੀ ਗੱਲ ਤਾਂ ਚੱਲਦੇ ਬਵੰਡਰ ਦੇ ਵਿੱਚ ਇਹਨੂੰ ਕੋਈ ਮੀਂਹ ਦੇ ਵਿੱਚ ਛੱਡ ਗਿਆ, ਤਾਂ ਪਿੱਛੇ ਇੱਕ ਕਾਰ 'ਚ ਕੁੜੀ ਖੜ੍ਹੀ ਸੀਗੀ, ਉਹ ਇਹਦੀ ਵੇਟ ਕਰਨ ਲੱਗ ਜਾਂਦੀ ਹੈ ਵੀ ਮੀਂਹ ਹਟੇ ਤੇ ਮੈਂ ਇਹਦੇ ਕੋਲੇ ਜਾਵਾਂ। ਜਦੋਂ ਇਹ ਜਾਂਦਾ, ਇਹਦੇ ਡੌਗ ਦੇ ਮਗਰ ਉਹ ਵਿਚਾਰੀ ਜਾਂਦੀ ਆ, ਤਾਂ ਇਹ ਡੌਗ ਡਰ ਕੇ ਤੇ ਭੱਜ ਕੇ ਤੇ ਝਾੜੀਆਂ 'ਚ ਲੁਕ ਜਾਂਦਾ। ਤਾਂ ਉਹ ਜਿਵੇਂ ਜਿਵੇਂ ਇਹਦੇ ਨੇੜੇ ਜਾਵੇ ਤਾਂ ਹੋਰ ਅੱਗੇ ਦੀ ਅੱਗੇ ਗਾਂਹ ਫਸਦੀ ਤੁਰਿਆ ਜਾਵੇ। ਤਾਂ ਕੁੜੀ ਕਹਿੰਦੀ ਮੈਂ ਬਹੁਤ ਕੋਸ਼ਿਸ਼ ਕੀਤੀ ਤੇ ਆਖਰਕਾਰ ਨਾ ਜਾ ਕੇ ਜਿਹੜੇ ਉਹ ਕੈਕਟਸ ਹੁੰਦੇ ਆ ਉਹਨਾਂ ਦੇ ਵਿੱਚ ਜਾ ਕੇ ਖੜ੍ਹ ਜਾਂਦਾ, ਤੇ ਉਹ ਕੈਕਟਸ ਵੀ ਕਾਫੀ ਟੁੱਟ ਕੇ ਤੇ ਇਹਦੇ ਪਿੰਡੇ ਤੇ ਡੌਗ ਦੇ ਤੇ ਕਾਫੀ ਲੱਗ ਜਾਂਦੇ ਆ। ਤਾਂ ਉਹ ਸਗੋਂ ਹੋਰ ਜਿਵੇਂ ਜਿਵੇਂ ਕਹਿੰਦੀ ਮੈਂ ਨੇੜੇ ਜਾਵਾਂ ਓਨਾ ਹੀ ਇਹ ਵੱਧ ਡਰੇ। ਆਖਰਕਾਰ ਕਹਿੰਦੀ ਹੌਲੀ ਹੌਲੀ ਕਾਫੀ ਟਾਈਮ ਦੀ ਮਿਹਨਤ ਤੋਂ ਬਾਅਦ ਕਹਿੰਦੀ ਇਹ ਬੈਠ ਜਾਂਦਾ ਤੇ ਮੈਂ ਕਹਿੰਦੀ ਇਹਨੂੰ ਆਪਦੇ ਹੱਥ 'ਚ ਲੈ ਲੈਂਦੀ ਹਾਂ। ਤਾਂ ਫਿਰ ਇਹਨੂੰ ਮੈਂ ਪਿਆਰ ਕਰਦੀ ਹਾਂ ਕੁਛ ਟਾਈਮ, ਤੇ ਥੋੜ੍ਹਾ ਜਿਹਾ ਨਾ ਯਕੀਨ ਜਾਣੀ ਕਿ ਕਹਿੰਦੀ ਕੁੜੀ ਕਹਿੰਦੀ ਵੀ ਮੇਰੇ 'ਤੇ ਇਹ ਬਣਾਉਣ ਲੱਗ ਗਿਆ। ਤਾਂ ਮੈਂ ਇਹਨੂੰ ਟਰੀਟ ਦਿੱਤੀ, ਖਾਣ ਪੀਣ ਨੂੰ ਦਿੱਤਾ, ਤਾਂ ਇਹਨੂੰ ਇੱਕ ਕੱਪੜੇ ਦੇ ਵਿੱਚ ਕਹਿੰਦੀ ਮੈਂ ਲਪੇਟਿਆ। ਤਾਂ ਮੇਰੇ ਕੋਲੇ ਕਹਿੰਦੀ ਉਦੋਂ ਇਹ ਕਹਿੰਦੀ ਫਿਰ ਡਰ ਗਿਆ ਜਦੋਂ ਮੈਨੂੰ ਕੱਪੜੇ 'ਚ ਲਪੇਟਣ ਲੱਗੀ। ਤਾਂ ਫਿਰ ਉਹ ਕਹਿੰਦੀ ਮੇਰੇ ਕੋਲੇ ਇੱਕ ਸਟਿੱਕ ਸੀਗੀ, ਤਾਂ ਸਟਿੱਕ ਨਾਲ ਕਹਿੰਦੀ ਮੈਂ ਇਹਦੇ ਗਲ 'ਚ ਪਾ ਕੇ ਤੇ ਇਹਨੂੰ ਉੱਥੋਂ ਖਿੱਚਿਆ ਬਾਹਰ। ਬਾਹਰ ਖਿੱਚ ਕੇ ਤੇ ਇਹਨੂੰ ਮੈਂ ਸਟਿੱਕ ਨੂੰ ਬਲਰ ਕਰੂੰਗਾ, ਤੁਸੀਂ ਆਪ ਹੀ ਮਾੜਾ ਜਿਹਾ ਦੇਖਿਆ ਜੋ। ਤੇ ਉਹ ਕਹਿੰਦੀ ਜਦੋਂ ਮੈਂ ਇਹਨੂੰ ਸਟਿੱਕ ਦੇ ਨਾਲ ਬਾਹਰ ਖਿੱਚਿਆ, ਬਾਹਰ ਖਿੱਚ ਕੇ ਦੁਬਾਰੇ ਫਿਰ ਇਹਦੇ ਕਹਿੰਦਾ ਪੈਰਾਂ ਪੂਰਾਂ 'ਤੇ ਤੇ ਬਹੁਤ ਜ਼ਿਆਦਾ ਕਹਿੰਦੇ ਨਾ ਹਰ ਇੱਕ ਥਾਂ 'ਤੇ ਪਿੰਡੇ 'ਤੇ ਕੋਈ ਜਗ੍ਹਾ ਹੀ ਨਹੀਂ ਰਹਿ ਗਈ ਸੀਗੀ ਜਿੱਥੇ ਵੀ ਕੈਕਟਸ ਵਾਲੇ ਜਿਹੜੇ ਉਹ ਕੰਡੇ ਨਾ ਚੁਭੇ ਵੇ ਹੋਣ। ਤੇ ਕਹਿੰਦੀ ਇੱਕ ਤਾਂ ਉਧਰੋਂ ਤਕਲੀਫ 'ਚ, ਉਧਰੋਂ ਇਹਦੇ ਕੈਕਟਸ ਇੰਨਾ ਜ਼ਿਆਦਾ ਲੱਗ ਗਿਆ ਕਿ ਉਹਦੇ ਨਾਲ ਨਾ ਕਹਿੰਦੀ ਇਹ ਇੱਕ ਹੋਰ ਹੀ ਆਵਾਜ਼ ਕੱਢੇ ਜਿਹੜੀ ਕਹਿੰਦੀ ਦਿਲ ਨੂੰ, ਕਹਿੰਦੀ ਮੇਰੇ ਉਦੋਂ ਦਿਲ ਨੂੰ ਕੁਛ ਹੁੰਦਾ ਸੀਗਾ ਵੀ ਇੱਦਾਂ ਦੇ ਤੇ ਵਿਚਾਰੀ ਇੰਨਾ ਤਕਲੀਫ ਦੇ ਵਿੱਚ ਕਹਿੰਦੀ ਦੇਖ ਕੇ। ਤਾਂ ਫਿਰ ਕਹਿੰਦੀ ਮੈਂ ਇਹਨੂੰ ਉਸੇ ਹੀ ਸਟਿੱਕ ਦੇ ਨਾਲ ਜਿਹੜੀ ਇਹਦੇ ਗਲ 'ਚ ਪਾਈ ਸੀਗੀ, ਤਾਂ ਉਹਦੇ ਨਾਲ ਕਹਿੰਦੀ ਮੈਂ ਇਹਨੂੰ ਤੋਰਦੀ ਹਾਂ, ਤੋਰ ਕੇ ਤੇ ਇਹਦੇ ਨਾਲ ਥੋੜ੍ਹਾ ਬਹੁਤਾ ਪਿਆਰ ਕਰਦੀ ਹਾਂ। ਤੇ ਐਡਾ ਕਹਿੰਦੀ ਖੋਭਾ ਉੱਥੇ ਪਾਣੀ ਕਹਿੰਦੀ ਲੱਗਿਆ ਵਿਆ ਉਸ ਮਿੱਟੀ ਦੇ ਵਿੱਚ ਪਾਣੀ, ਕਿਉਂਕਿ ਮੀਂਹ ਆ ਕੇ ਹਟਿਆ ਸੀਗਾ, ਵਿੱਚ ਵਿਚਾਰੀ ਦੀਆਂ ਚੱਪਲਾਂ ਚੁੱਪਲਾਂ ਵੀ ਖੁੱਭ ਗਈਆਂ। ਤਾਂ ਨਹੀਂ ਹਾਨੀਕਾਰ ਨੂੰ ਕਹਿੰਦੀ ਲਾਸਟ 'ਤੇ ਮੈਂ ਕਹਿੰਦੀ ਬਹੁਤ ਔਖੀ ਹੋ ਕੇ ਤੇ ਇਹਨੂੰ ਗੱਡੀ ਦੇ ਵਿੱਚ ਬਿਠਾ ਦਿੰਦੀ ਹਾਂ। ਗੱਡੀ 'ਚ ਜਦੋਂ ਬਹਿੰਦਾ ਤੇ ਕਹਿੰਦੀ ਨਾ ਇਹ ਹੈਰਾਨ ਹੋ ਕੇ ਸਾਰੇ ਪਾਸੇ ਵੀ ਇਹ ਡੌਗ ਹੈ ਜਿਹੜਾ ਉਹ ਦੇਖਦਾ, ਤੇ ਵੀ ਕਹਿੰਦੀ ਵੀ ਮੈਨੂੰ ਖਣੀ ਕਿੱਥੇ ਲੈ ਕੇ ਚੱਲੇ ਆ। ਤਾਂ ਇਹਦੇ ਜਿਹੜਾ ਡੌਗ ਸੀਗਾ ਇਹਨੇ ਆਪਦਾ ਨਾ ਜਿਹੜਾ ਮਾਲਕ ਸੀਗਾ ਉਹਨੂੰ ਕਹਿੰਦੀ ਬਹੁਤ ਟਾਈਮ ਤੱਕ ਮਿਸ ਕਰਦਾ ਰਿਹਾ, ਉਹਨੂੰ ਇਹਨੂੰ ਭੁੱਲਣਾ ਬਹੁਤ ਔਖਾ ਹੋ ਗਿਆ ਸੀਗਾ। ਤਾਂ ਗੱਡੀ 'ਚ ਬੈਠਾ ਵੀ ਬੜਾ ਹੈਰਾਨੀ ਨਾਲ ਦੇਖ ਰਿਹਾ ਸੀਗਾ ਵੀ ਇਹਨੂੰ ਐਂ ਸੀ ਸ਼ਾਇਦ ਮੈਨੂੰ ਉੱਥੇ ਲੈ ਕੇ ਨਾ ਚੱਲੇ ਹੋਣ। ਤੇ ਇੰਨਾ ਕੁ ਭੁੱਖਾ ਇਹ ਕਹਿੰਦੀ ਵੀ ਬਹੁਤ ਜ਼ਿਆਦਾ, ਕਹਿੰਦੀ ਨਾ ਮੈਨੂੰ ਇਸ ਪਿਆਰੇ ਬੱਚੇ ਦੇ ਹਾਲਾਤ ਦੇਖ ਕੇ ਤੇ ਕਹਿੰਦੀ ਤਰਸ ਆਉਂਦਾ ਸੀਗਾ। ਤਾਂ ਕਹਿੰਦੀ ਇਹਨੂੰ ਮੈਂ ਗੱਡੀ 'ਚ ਲਿਆਂਦਾ, ਲਿਆ ਕੇ ਇਹਦੇ ਨਾਲ ਪਿਆਰ ਕੀਤਾ, ਗੱਲਾਂ ਬਾਤਾਂ ਕੀਤੀਆਂ, ਘਰੇ ਲਿਆਂਦਾ, ਘਰੇ ਲਿਆ ਕੇ ਨਵਾਇਆ, ਤਾਂ ਇਹਨੂੰ ਡਾਕਟਰ ਦੇ ਕੋਲੇ ਲੈ ਕੇ ਗਈ। ਤਾਂ ਇਹਦਾ ਜੋ ਟਰੀਟਮੈਂਟ ਜਿੰਨਾ ਵੀ ਹੋਣ ਵਾਲਾ ਸੀਗਾ ਕਹਿੰਦੀ ਸਾਰਾ ਟਰੀਟਮੈਂਟ ਇਹਦਾ ਮੈਂ ਕਰਵਾਇਆ। ਤਾਂ ਇਹਦੇ ਜਿਹੜੇ ਕੰਡੇ ਕੁੰਡੇ ਮੈਂ ਕੱਢੇ ਕਹਿੰਦੀ ਇਹਦੇ ਵਿੱਚੋਂ। ਤਾਂ ਕਹਿੰਦੀ ਥੋੜ੍ਹੇ ਜਿਹੇ ਇਹਦੀ ਜਿਵੇਂ ਜਿਵੇਂ ਤਕਲੀਫ ਘਟੀ ਤਾਂ ਉਵੇਂ ਉਵੇਂ ਕਹਿੰਦੀ ਇਹ ਮੇਰੇ 'ਤੇ ਯਕੀਨ ਕਰਨ ਲੱਗ ਪਿਆ। ਫਿਰ ਤਾਂ ਕਹਿੰਦੀ ਪੂਛ ਵੀ ਹਿਲਾਉਣ ਲੱਗ ਪਿਆ ਮੈਨੂੰ ਵੇਖ ਕੇ। ਤਾਂ ਬਹੁਤ ਕਹਿੰਦੀ ਫਿਰ ਇਹਦਾ ਪਿਆਰ ਮੇਰੇ ਨਾਲ ਹੋਣ ਲੱਗ ਗਿਆ, ਫਿਰ ਤੇ ਮੇਰੇ ਨਾਲ ਕਹਿੰਦੀ ਖੇਡਣ ਲੱਗ ਗਿਆ। ਤਾਂ ਉਸ ਤੋਂ ਬਾਅਦ ਕਹਿੰਦੀ ਵੀ ਇਹਦੀ ਮੈਂ ਇਹਦੀ ਦੁਨੀਆ ਬਣ ਗਈ।
ਤਾਂ ਹੁਣ ਕਹਿੰਦੀ ਇਹ ਜੇ ਕਿਤੇ ਮੈਂ ਕੰਮ ਤੇ ਜਾਵਾਂ ਤਾਂ ਮੈਨੂੰ ਕਹਿੰਦੀ ਨਾ ਇਹ ਉਡੀਕੀ ਜਾਂਦਾ ਰਹਿੰਦਾ ਸਾਰੀ ਦਿਹਾੜੀ। ਕਹਿੰਦੀ ਮੈਂ ਇਹਦੇ ਕੈਮਰੇ ਵੀ ਲਾ ਕੇ ਕਹਿੰਦੀ ਮੈਨੂੰ ਚੈੱਕ ਕੀਤਾ ਵਿਆ ਘਰ 'ਚ ਵੀ ਮੇਰੇ ਮਗਰੋਂ ਕੀ ਕਰਦਾ, ਤਾਂ ਇਹਨੇ ਕਹਿੰਦੀ ਉੱਥੇ ਬੈਠ ਜਾਣਾ ਤਾਂ ਸਾਰੀ ਦਿਹਾੜੀ ਵੇਟ ਕਰੀ ਜਾਂਦਾ, ਤੇ ਜਦੋਂ ਕਹਿੰਦੀ ਮੈਂ ਆ ਜਾਂਦੀ ਹਾਂ ਇੱਥੇ ਤਾਂ ਫਿਰ ਕਹਿੰਦੀ ਇਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ ਗਾ। ਤੇ ਆਪਦੇ ਜਦੋਂ ਡੌਗ, ਮੈਂ ਹਰ ਵੀਡੀਓ 'ਚ ਗੱਲ ਕੀਤੀ ਆ ਵੀ ਹੋ ਸਕਦਾ ਤੁਹਾਡੀ ਜ਼ਿੰਦਗੀ ਦਾ ਇੱਕ ਡੌਗ ਛੋਟਾ ਜਿਹਾ ਪਾਰਟ ਹੋਵੇ, ਪਰ ਡੌਗ ਦੇ ਲਈ ਤੁਸੀਂ ਉਹਦੀ ਸਾਰੀ ਜ਼ਿੰਦਗੀ ਹੁੰਦੇ ਹੋ। ਪਲੀਜ਼ ਇਦਾਂ ਦਾ ਕੰਮ ਕਦੇ ਵੀ ਨਾ ਕਰਿਆ ਕਰੋ ਕਿ ਇੱਕ ਬੇਜ਼ਬਾਨ ਬੱਚੇ ਨੂੰ ਉਹਦਾ ਖਮਿਆਜਾ ਭੁਗਤਣਾ ਪਵੇ। ਤੇ ਸੋ ਇਹ ਬੱਚਾ ਅੱਜ ਦੇ ਟਾਈਮ 'ਚ ਬਹੁਤ ਖੁਸ਼ ਆ, ਤੇ ਸੋ ਆਪਾਂ YouTube ਤੇ ਅਪਲੋਡ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ, thank you so much.